ਪਿਛਲੇ ਦਿਨੀਂ ਬਠਿੰਡਾ ਜ਼ਿਲ੍ਹੇ ਅੰਦਰ ਹੋਈ ਗੜੇਮਾਰੀ ਦੇ ਕਾਰਨ ਫਸਲਾਂ ਦੇ ਹੋਏ ਨੁਕਸਾਨ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਮੁਆਵਜ਼ੇ ਦੇ ਲਈ ਭੇਜਿਆ ਗਿਆ ਮੰਗ ਪੱਤਰ। ਮੰਗਲਵਾਰ ਨੂੰ 11 ਵਜੇ ਦੇ ਲਗਭਗ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਪ੍ਰਧਾਨ ਪਰਮਜੀਤ ਸਿੰਘ ਕੋਟਫੱਤਾ ਦੀ ਅਗਵਾਈ ਦੇ ਵਿੱਚ ਇੱਕ ਵਫਦ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਮਿਲਣ ਦੇ ਲਈ ਆਇਆ ਹੋਇਆ ਸੀ ਅਤੇ ਉਹਨਾਂ ਆਪਣਾ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਭੇਜਿਆ ਗਿਆ ਡਿਪਟੀ ਕਮਿਸ਼ਨਰ ਦੇ ਰਾਹੀਂ ਅਤੇ ਉਹਨਾਂ ਮੰਗ ਕੀਤੀ ਕਿ ਜੋ ਫਸਲਾਂ ਦਾ ਪਿਛਲੇ ਦਿਨੀਂ ਆਪਣਾ ਗੜੇਮਾਰੀ ਦੇ ਕਾਰਨ ਨੁਕਸਾਨ ਹੋਇਆ ਹੈ, ਉਸ ਦੀ ਤੁਰੰਤ ਗਿਰਦਾਵਰੀ ਕਰਾ ਕੇ ਕਿਸਾਨਾਂ ਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ। ਕੀ ਨਾਮ ਹੈ ਤੁਹਾਡਾ?
ਮੇਰਾ ਸੁਖਜਿੰਦਰ ਰੋਮਾਣਾ ਜੀ, ਆਮ ਆਦਮੀ ਪਾਰਟੀ।
ਠੀਕ ਹੈ।
ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਅੱਜ ਜੋ ਅਸੀਂ ਆਏ ਹੈਗੇ ਹਾਂ ਕਿਸਾਨਾਂ ਦੇ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ, ਕਿਉਂਕਿ ਪਿਛਲੇ ਦਿਨੀਂ ਭਾਰੀ ਗੜੇਮਾਰੀ ਜਿਹੜੀ ਹੈ ਸਾਡੇ ਮਾਲਵਾ, ਖਾਸ ਕਰ ਬਠਿੰਡਾ ਬੈਲਟ ਦੇ ਵਿੱਚ ਹੋਈ ਹੈ, ਇਹਦੇ ਨਾਲ ਜੋ ਵੀ ਨੁਕਸਾਨ ਹੋਇਆ ਸੀ ਉਸ ਦੇ ਮੁਆਵਜ਼ੇ ਲਈ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਨਾਮ ਇੱਥੇ ਮੰਗ ਪੱਤਰ ਦਿੱਤਾ ਡੀਸੀ ਸਾਹਿਬ ਨੂੰ। ਔਰ ਜਿਸ ਤਰ੍ਹਾਂ ਸਰਕਾਰ ਦੇ ਪਿਛਲੇ 2 ਸਾਲਾਂ ਤੋਂ ਆਪਾਂ ਦੇਖਦੇ ਆ ਰਹੇ ਹਾਂ, ਪੂਰੇ ਲੋਕ ਪੱਖੀ ਸਰਕਾਰ ਹੈ ਔਰ ਲੋਕਾਂ ਦੀ ਹਰ ਦਰਦ ਨੂੰ ਸੀਐਮ ਸਾਹਿਬ ਖੁਦ ਸਮਝਦੇ, ਕਿਉਂਕਿ ਉਹ ਜ਼ਮੀਨ ਨਾਲ ਜੁੜੇ ਹੋਏ ਆ। ਖਾਸ ਕਰ ਉਹ ਕਿਸਾਨੀ ਪਰਿਵਾਰ ਚੋਂ ਆ ਤੇ ਕਿਸਾਨਾਂ ਦੇ ਹੱਕ 'ਚ ਵੀ ਉਹਨਾਂ ਨੇ ਕਾਫੀ ਵਧੀਆ ਅੱਗੇ ਫੈਸਲੇ ਲਏ ਹੈ ਤੇ ਅਸੀਂ ਹੁਣ ਵੀ ਸਾਨੂੰ ਪੂਰੀ ਉਮੀਦ ਹੈ ਕਿ ਉਹ ਕਿਸਾਨਾਂ ਦੀ ਬਾਂਹ ਜ਼ਰੂਰ ਫੜਨਗੇ ਅਤੇ ਵੱਧ ਤੋਂ ਵੱਧ ਜਿੰਨਾ ਵੀ ਮੁਆਵਜ਼ਾ, ਢੁਕਵਾਂ ਮੁਆਵਜ਼ਾ ਬਣਦਾ ਹੋਇਆ, ਉਹ ਕਿਸਾਨਾਂ ਨੂੰ ਜ਼ਰੂਰ ਦੇਣਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਪਹਿਲਾਂ?
ਮੇਰਾ ਨਾਮ ਪਰਮਜੀਤ ਢਿੱਲੋਂ ਜੀ, ਪ੍ਰਧਾਨ ਆ, ਜ਼ਿਲ੍ਹਾ ਪ੍ਰਧਾਨ ਆ ਆਮ ਆਦਮੀ ਪਾਰਟੀ ਕਿਸਾਨ ਵਿੰਗ ਬਠਿੰਡਾ।
ਹਾਂਜੀ ਸਰ, ਕੀ
ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਸੀਗੇ ਮੰਗ ਪੱਤਰ ਦੇਣ ਲਈ, ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਮੰਗ ਪੱਤਰ ਦਿੱਤਾ। ਜਿਹੜੀ ਪਰਸੋਂ ਗੜੇਮਾਰੀ ਨਾਲ ਕਣਕ ਦੀ ਫਸਲ ਖਰਾਬ ਹੋਈ ਆ, ਉਹਦੇ ਸੰਬੰਧ ਵਿੱਚ ਅਸੀਂ ਸਪੈਸ਼ਲ ਗਰਦੌਰੀ ਲਈ ਮੰਗ ਕੀਤੀ ਆ ਤੇ ਉਸ ਤੋਂ ਗਰਦੌਰੀ ਕਰਾ ਕੇ ਜਿਹੜਾ ਪੀੜਤ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਵਾਇਆ ਜਾ ਸਕੇ। ਔਰ ਸਾਡਾ ਕਿਸਾਨ ਵਿੰਗ ਦਾ ਮੇਨ ਸਾਡੀ ਡਿਊਟੀ ਆ ਵੀ ਕਿਸਾਨਾਂ ਦੀਆਂ ਕੋਈ ਵੀ ਮੁਸ਼ਕਲਾਂ ਅਸੀਂ ਸਰਕਾਰ ਦੇ ਧਿਆਨ ਵਿੱਚ ਲਿਆਈਏ, ਉਹ ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ।
ਡੀਸੀ ਸਾਹਿਬ ਨੇ ਕਿਸ ਤਰ੍ਹਾਂ ਵਿਸ਼ਵਾਸ?
ਹਾਂ, ਬਹੁਤ ਵਧੀਆ ਜੀ, ਉਹਨਾਂ ਨੇ ਐਸਡੀਐਮ ਸਾਹਿਬ ਨੂੰ ਫੋਨ ਕਰਤਾ ਵੀ ਜਾ ਕੇ ਪਟਵਾਰੀ ਸਾਹਿਬ ਨੂੰ ਭੇਜ ਕੇ ਗਰਦੌਰੀ ਕਰਵਾਓ ਸਾਰੇ ਏਰੀਏ ਦੀ, ਜਿਹੜੇ ਜਿਹੜੇ ਪਿੰਡਾਂ 'ਚ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਜੇ ਗੱਲ ਕਰੀਏ ਪਿੰਡਾਂ ਦਾ?
ਨੁਕਸਾਨ ਕਾਫੀ ਹੈ, ਕਈ ਪਿੰਡਾਂ 'ਚ ਤਾਂ 90% ਵੀ ਹੈਗਾ, ਕਈਆਂ 'ਚ ਘੱਟ ਹੈ, ਕਾਫੀ ਜ਼ਿਆਦਾ ਨੁਕਸਾਨ ਹੈ ਜੀ।
ਕਿੰਨੇ ਕੁ ਮੁਆਵਜ਼ੇ ਦੀ ਮੰਗ ਕੀਤੀ ਹੈ ਜੀ ਸਾਹਿਬ?
ਨਹੀਂ, ਉਹ ਤਾਂ ਗਰਦੌਰੀ ਦੇ ਹਿਸਾਬ ਨਾਲ ਕਿਤੇ 50% ਵੀ ਨੁਕਸਾਨ ਹੋ ਸਕਦਾ, ਕਿਤੇ 40% ਵੀ ਹੈ, ਕਦੇ 60% ਵੀ।
ਏਕੜ ਦੇ ਹਿਸਾਬ ਨਾਲ ਕਿੰਨੇ ਕੁ ਹੋਣਾ?
ਨਹੀਂ, ਉਹ ਤਾਂ ਉਹਦੇ ਖਰਾਬੇ ਦੇ ਹਿਸਾਬ ਨਾਲ ਹੀ ਦੇ ਦਿੱਤਾ ਜਾਊ ਨਾ ਜੀ। ਜਿੱਥੇ ਜੀ ਕਿੰਨੀ ਖਰਾਬਾ, ਕਿੰਨਾ ਖਰਾਬਾ ਹੈਗਾ।